ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਆਵਾਂਗੀ ਹਵਾ ਬਣ ਕੇ, ਬੂਹੇ ਬਾਰੀਆਂ ਹਾਏ। ਇਸ ਇੰਡਸਟਰੀ ਦੇ ਆਰਟਿਸਟ ਨੇ ਜਿਹੜੇ ਬਹੁਤ ਪੁਰਾਣੇ ਲੱਗੇ ਹੋਏ ਨੇ, ਸੋ ਇਹਨਾਂ ਨਾਲ ਕੰਮ ਕਰਨਾ ਮੇਰੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਹੀ ਕਹਿ ਲਓ। ਠੀਕ ਸੀਗੀ, ਐਦਾਂ ਨਹੀਂ ਕਿ ਪੜ੍ਹਾਈ 'ਚ ਮੈਂ ਬਹੁਤ ਮਾੜੀ ਸੀਗੀ, ਪਰ ਹਾਂ ਕੁਝ ਜ਼ਿੰਮੇਵਾਰੀਆਂ 'ਚ ਮੈਂ ਜ਼ਿਆਦਾ ਸੀਗੀ, ਮਤਲਬ ਪੜ੍ਹਾਈ ਦੇ ਨਾਲ ਨਾਲ ਪਰਿਵਾਰਿਕ ਜ਼ਿੰਮੇਵਾਰੀਆਂ ਜ਼ਿਆਦਾ ਸੀਗੀਆਂ ਮੇਰੇ ਤੇ, ਤੇ ਉਹ ਇੱਕ ਬਸ ਇੱਕ ਕਮਾਉਣ ਦਾ ਵੀ ਸੀਗਾ। ਜਿੱਦਾਂ ਤੁਸੀਂ ਕਿਹਾ ਪ੍ਰੋਡਿਊਸਰ ਡਾਇਰੈਕਟਰ ਤੁਹਾਨੂੰ ਸੁਪਨੇ ਦਿਖਾਉਂਦੇ ਨੇ, ਇਦਾਂ ਦੇ ਅੱਜ ਸਾਡੀ ਇੰਡਸਟਰੀ 'ਚ ਵੀ ਬਹੁਤ ਬੈਠੇ ਨੇ।
ਹੂੰ
ਇਹ ਤੁਹਾਨੂੰ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਰਾਤੋਂ ਰਾਤ ਬਣਨਾ ਹੈ, ਸ਼ਾਰਟਕਟ ਜਾਣਾ ਹੈ ਜਾਂ ਤੁਸੀਂ ਆਪਦੀ ਮਿਹਨਤ ਦੇ ਨਾਲ ਅੱਗੇ ਆਉਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਹੂੰ
ਜ਼ਰੂਰ ਆਓ ਇੰਡਸਟਰੀ 'ਚ, ਮੈਂ ਨਹੀਂ ਕਹਿੰਦੀ ਇਸ ਇੰਡਸਟਰੀ 'ਚ ਕਿਸੇ 'ਚ ਵੀ ਤੁਸੀਂ ਜਾਣਾ ਚਾਹੁੰਦੇ ਹੋ ਜ਼ਰੂਰ ਜਾਓ, ਪਰ ਇੱਕ ਸਬਰ ਦੇ ਨਾਲ ਜਾਓ, ਸਬਰ ਬਹੁਤ ਜ਼ਰੂਰੀ ਹੈ। ਸ਼ਾਰਟਕਟ ਤੁਹਾਨੂੰ ਰਾਤੋਂ ਰਾਤ ਸੁਪਨੇ ਤਾਂ ਬਹੁਤ ਵੱਡੇ ਦਿਖਾ ਸਕਦੀ ਹੈ, ਪਰ ਇਹ ਪਰਮਾਨੈਂਟ ਚੀਜ਼ ਨਹੀਂ ਹੈ। ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ, ਤੇ ਆਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ।
ਅੱਛਾ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਇੱਕ ਫਿਲਮ ਆ ਰਹੀ ਹੈ ਤੈਨੂੰ ਘੋੜੀ ਕੀਹਨੇ ਚੜ੍ਹਾਇਆ, ਜਿਹੜੀ ਅਠਾਈ ਮਾਰਚ ਨੂੰ ਰਿਲੀਜ਼ ਹੋਣ ਜਾ- ਹੋਣ ਜਾ ਰਹੀ ਹੈ, ਤਾਂ ਜਿਸ ਦੇ ਵਿੱਚ Raavi Kaur Bal ਜਿਹੜੇ ਕਿ ਅਦਾਕਾਰਾ ਉਸ ਵਿੱਚ ਐਕਟਰਸ ਹੈਗੇ ਨੇ। ਤੁਸੀਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ, ਡੇਲੀ ਪੋਸਟ ਦੀ ਸਾਰੀ ਟੀਮ ਨੂੰ thank you so much.
ਪਹਿਲੀ ਪਹਿਲੀ Film ਹੈ ਤੁਹਾਡੀ?
ਐਜ਼ ਅ ਲੀਡ ਕਹਿ ਸਕਦੇ ਹਾਂ, ਕੰਮ ਤਾਂ ਮੈਂ ਦੇਖੋ ਬੜੇ ਟਾਈਮ ਤੋਂ ਕਰ ਰਹੀ ਹਾਂ, ਵੈਬ ਸੀਰੀਜ਼ ਵੀ ਕਰ ਰਹੀ ਹਾਂ, ਸੋ ਐਜ਼ ਅ ਲੀਡ ਜਿਹੜੀ ਸਿਨੇਮਾ ਫਿਲਮ ਉਹ ਮੇਰੀ ਪਹਿਲੀ ਹੈ।
ਹੂੰ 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 ਅਹ ਰਾਵੀ ਨਾਮ ਹੀ ਸੋਹਣਾ ਹੈਗਾ, ਤੇ ਜ਼ਿੰਦਗੀ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੋਂ ਆਪਾਂ ਹੁੰਦਾ ਇੱਕ ਕਈ ਵਾਰੀ ਟਰੈਕ ਕੁਝ ਹੋਰ ਹੁੰਦਾ ਤੇ ਕੁਝ ਆਪਾਂ ਲੱਗ ਕਿਤੇ ਹੋਰ ਜਾਂਦੇ, ਆਪਾਂ ਨੂੰ ਸਫਲਤਾ ਮਿਲ ਜਾਂਦੀ ਹੈ।
ਅ ਦੇਖੋ ਮੇਰਾ ਜਿਹੜਾ ਇਹ ਸਫ਼ਰ ਹੈ, ਮੈਂ ਇੱਥੇ ਤੱਕ ਆਉਣ ਦਾ ਤਾਂ ਨਹੀਂ ਸੋਚਿਆ ਸੀਗਾ ਕਿ ਮੈਂ ਇਸ ਫੀਲਡ 'ਚ ਆਉਣਾ।
ਜੀ
ਇਹ ਤੇ ਕਹਿ ਲਓ ਵੀ ਜਿੱਦਾਂ ਰੱਬ ਵੱਲੋਂ ਹੀ ਮਤਲਬ ਤੁਰੀ ਜਾ ਰਹੀ ਸੀ ਤੇ ਮਤਲਬ ਉਹੀ ਰਾਹ ਦਿਖਾਈ ਗਿਆ ਕਿ ਮੈਂ ਕਿੱਧਰ ਨੂੰ ਜਾਣਾ।
ਹੂੰ
ਮੇਰਾ ਐਸੇ 'ਚ ਕੋਈ ਇੱਧਰ ਆਉਣ ਦਾ ਕੋਈ ਉਹ ਨਹੀਂ ਸੀਗਾ।
ਪੜ੍ਹਾਈ 'ਚ ਠੀਕ ਸੀਗੇ?
ਨਹੀਂ, ਪੜ੍ਹਾਈ 'ਚ ਠੀਕ ਸੀਗੀ।
ਅੱਛਾ, ਕਈ ਵਾਰੀ ਹੁੰਦਾ, ਕਈ ਅੱਜ ਐਕਟਰਸ ਦੇਖੇ ਨੇ, ਉਹ ਕੋਈ ਐਡਵੋਕੇਟ ਪਿੱਛੇ ਜੀ ਇੱਕ ਜਿਹੜੀ ਬੱਬੂ ਮਾਨ ਉਹਨਾਂ ਦੀ ਫਿਲਮ ਆ ਰਹੀ, ਉਹਨਾਂ 'ਚ ਉਹ ਐਡਵੋਕੇਟ ਹੈਗੀ ਹੈ ਕੁੜੀ, ਮਤਲਬ ਐਦਾਂ ਦਾ ਕਈ ਹੁੰਦੇ, ਕਈ ਫਿਜ਼ਿਕਸ ਤੱਕ ਵੀ ਬੜੀ ਹਾਇਰ ਸਟੱਡੀ ਤੋਂ ਬਾਅਦ ਕਹਿੰਦੇ ਨੇ ਅਸੀਂ- ਸਾਨੂੰ ਇਹ ਸ਼ੌਂਕ ਹੈਗੇ ਸੀ।
ਹੂੰ ਹੂੰ ਹਾਂਜੀ ਹਾਂਜੀ ਬਿਲਕੁਲ। ਨਹੀਂ, ਮੈਨੂੰ ਠੀਕ ਸੀਗੀ, ਐਦਾਂ ਨਹੀਂ ਕਿ ਪੜ੍ਹਾਈ 'ਚ ਮੈਂ ਬਹੁਤ ਮਾੜੀ ਸੀਗੀ, ਪਰ ਹਾਂ ਕੁਝ ਜ਼ਿੰਮੇਵਾਰੀਆਂ 'ਚ ਮੈਂ ਜ਼ਿਆਦਾ ਸੀਗੀ, ਮਤਲਬ ਪੜ੍ਹਾਈ ਦੇ ਨਾਲ ਨਾਲ ਪਰਿਵਾਰਿਕ ਜ਼ਿੰਮੇਵਾਰੀਆਂ ਜ਼ਿਆਦਾ ਸੀਗੀਆਂ ਮੇਰੇ ਤੇ, ਤੇ ਉਹ ਇੱਕ ਬਸ ਇੱਕ ਕਮਾਉਣ ਦਾ ਵੀ ਸੀਗਾ ਕਿ ਕੁਝ ਫੈਸ਼ਨ ਸ਼ੋਅ ਸ਼ੁਰੂ ਕੀਤੇ ਕਿ ਹਾਂ ਮੈਨੂੰ ਪਾਕਟ ਮਨੀ ਟਾਈਪ ਉੱਥੋਂ ਪੈਸੇ ਮਿਲਦੇ ਸੀ, ਬ੍ਰਾਂਡ ਸਾਨੂੰ ਪੇ ਕਰਦਾ ਸੀਗਾ, ਤਾਂ ਹੌਲੀ ਹੌਲੀ ਉਹ ਜਿਹੜਾ ਸ਼ੌਂਕ ਸੀਗਾ ਉਹ ਵੱਧਦਾ ਵੱਧਦਾ ਫਿਰ ਗਾਣਿਆਂ ਤੱਕ ਲੈ ਆਇਆ, ਤੇ ਉਹ ਹੌਲੀ ਹੌਲੀ ਫਿਰ ਤੁਸੀਂ ਸਮਝ ਲਓ ਕਿ ਬਣ ਗਿਆ।
ਹੂੰ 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 ਫੈ- ਫੈਸ਼ਨ ਦੀ ਦੁਨੀਆ ਬਹੁਤ ਉੱਪਰੋਂ ਦੇਖਣ ਨੂੰ ਬਹੁਤ ਲੱਗਦੀ ਹੈ ਵੀ ਬੜੀ ਅਹ, ਮਤਲਬ ਇੱਕ ਰੋਇਲ ਹੈਗੀ ਹੈ, ਪਰ ਜਿਹੜੀ ਅੰਦਰੋਂ ਚੀਜ਼ਾਂ ਦੇਖਦੇ ਆ ਉਸ ਵਿੱਚ ਕੀ ਵਾਕਈ ਲੱਗਦਾ ਹੈ ਕਿ ਇੱਕ ਰਾਤੋਂ ਰਾਤ ਸਟਾਰ ਬਣਾ ਦਿੰਦੇ ਨੇ ਡਾਇਰੈਕਟਰ, ਪ੍ਰੋਡਿਊਸਰ, ਬਹੁਤ ਕੁਝ ਕੁੜੀਆਂ ਨੂੰ ਸੁਪਨੇ ਦਿਖਾਏ ਜਾਂਦੇ ਨੇ?
ਦੇਖੋ ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹਨਾਂ 'ਚ ਮੈਂ ਇਹ ਨਹੀਂ ਕਹੂੰਗੀ ਕਿ ਕੁਝ ਝੂਠ ਹੈ, ਇਹ ਬਿਲਕੁਲ ਸੱਚ ਨੇ।
ਹੂੰ ਹੂੰ
ਇੱਦਾਂ ਹੀ ਜਿੱਦਾਂ ਤੁਸੀਂ ਕਿਹਾ ਪ੍ਰੋਡਿਊਸਰ ਡਾਇਰੈਕਟਰ ਤੁਹਾਨੂੰ ਸੁਪਨੇ ਦਿਖਾਉਂਦੇ ਨੇ, ਇੱਦਾਂ ਦੇ ਅੱਜ ਸਾਡੀ ਇੰਡਸਟਰੀ 'ਚ ਵੀ ਬਹੁਤ ਬੈਠੇ ਨੇ।
ਹੂੰ ਹੂੰ ਹੂੰ
ਇਹ ਤੁਹਾਨੂੰ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਰਾਤੋਂ ਰਾਤ ਬਣਨਾ ਹੈ, ਸ਼ਾਰਟਕਟ ਜਾਣਾ ਹੈ, ਜਾਂ ਤੁਸੀਂ ਆਪਦੀ ਮਿਹਨਤ ਦੇ ਨਾਲ ਅੱਗੇ ਆਉਣਾ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਹੂੰ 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 ਹੂੰ। ਮਤਲਬ ਜਿਹੜਾ ਸ਼ਾਰਟਕਟ ਹੁੰਦਾ ਹੈ, ਉਹ ਉਹਦੇ ਵੱਲ ਕਿੰਨਾ ਕੁ ਕਿਹਾ ਜਾਂਦਾ ਕਿ ਸ਼ਾਰਟਕਟ ਜਾਂ ਉਸ ਚੀਜ਼ ਨੂੰ ਅਹ, ਬੰਦੇ ਦੇ ਦਿਮਾਗ 'ਚ ਸ਼ਾਰਟਕਟ ਅੱਜ ਕੱਲ੍ਹ ਜ਼ਿਆਦਾ ਕਿਤੇ ਚੱਲਦਾ, ਪਰ ਉਹ ਸ਼ਾਰਟਕਟ ਲੰਮਾ ਟਾਈਮ ਨਹੀਂ ਹੁੰਦਾ।
ਆ ਜਿਹੜੀ ਸਾਡੀ ਨਵੀਂ ਜਨਰੇਸ਼ਨ ਹੈ ਨਾ, ਉਹਨਾਂ ਨੂੰ ਕਿਤੇ ਨਾ ਕਿਤੇ ਇੱਦਾਂ ਮਤਲਬ ਹੋ ਚੁੱਕਿਆ ਹੈ ਕਿ ਅਸੀਂ ਰਾਤੋਂ ਰਾਤ ਕੋਈ ਵੀ ਚੀਜ਼ ਹੈ, ਪੈਸਾ ਆ ਜਾਂ ਫਿਰ ਕੋਈ ਫੇਮ ਹੈ ਕਹਿ ਲਓ, ਕਿ ਰਾਤੋਂ ਰਾਤ ਸਾਨੂੰ ਚਾਹੀਦਾ।
ਹੂੰ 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 ਹੂੰ
ਸੋ ਉਹ ਇਹਨਾਂ ਇਹਨਾਂ ਦਾ ਸ਼ਿਕਾਰ ਮੈਨੂੰ ਲੱਗਦਾ ਜ਼ਿਆਦਾ ਹੋ ਰਹੇ ਨੇ।
ਹੂੰ ਹੂੰ
ਅਦਰਵਾਈਜ਼ ਜਿਨ੍ਹਾਂ ਨੂੰ ਪਤਾ ਹੈ ਕਿ ਜਿਹੜੀ ਸਕਸੈਸ ਦੀ ਸੀੜੀ ਹੈ ਨਾ, ਉਹ ਹੌਲੀ ਹੌਲੀ ਹੀ ਚੜ੍ਹਿਆ ਜਾ ਸਕਦਾ।
ਹੂੰ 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 ਕੀ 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 ਆਫਰ ਕਰੇ ਜਾਂਦੇ ਨੇ ਜਾਂ ਐਕਟਰਸ ਨੂੰ, ਜਾਂ ਮਤਲਬ ਜਿਵੇਂ ਤੁਸੀਂ ਇੱਕ ਜਦੋਂ ਬਿਗਨਰ ਹੁੰਦੇ ਹੋ ਤਾਂ ਫਿਰ ਅ, ਬੰਦੇ ਨੂੰ ਹੁੰਦਾ ਕਿ ਅੱਜ ਸਾਨੂੰ ਫਲਾਣਾ ਡਾਇਰੈਕਟਰ ਮਿਲਿਆ ਇੱਕ ਬਹੁਤ ਵੱਡਾ, ਸਾਨੂੰ ਹੁੰਦਾ ਵੀ ਇਹਨਾਂ ਨਾਲ ਅਸੀਂ ਅ, ਰਹੀਏ ਜਾਂ ਕਿੱਦਾਂ, ਉਹ ਕੋਈ ਆਫਰ ਤੱਕ ਵੀ ਹੁੰਦੇ ਨੇ ਫਿਰ?
ਅ ਮੈਨੂੰ ਲੱਗਦਾ ਕਿ ਹਰ ਤਰ੍ਹਾਂ ਦੇ ਲੋਕ ਨੇ, ਤੇ ਜਦੋਂ ਤੁਹਾਨੂੰ ਤੁਸੀਂ ਸੌ ਲੋਕਾਂ ਨੂੰ ਮਿਲਣਾ ਹੈ ਤੇ ਤੁਸੀਂ ਇਹ ਨਹੀਂ ਐਕਸਪੈਕਟ ਕਰ ਸਕਦੇ ਕਿ ਸਾਰੇ ਉਹ ਜਿਹੜੇ ਸੌ ਨੇ ਉਹ ਤੁਹਾਨੂੰ ਸਹੀ ਦੇ ਸਹੀ ਮਿਲਣ।
ਹੂੰ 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 ਹੂੰ
ਸੋ ਉਹਨਾਂ 'ਚੋਂ ਦਸ ਤੇ ਇੱਦਾਂ ਦੇ ਮਿਲਦੇ ਨੇ ਜਿਹੜੇ ਤੁਹਾਨੂੰ ਫੇਕ ਐਗਜ਼ਾਮਪਲਾਂ ਦਿੰਦੇ ਨੇ, ਇਹ ਵਾਲੀ ਹੀਰੋਇਨ ਵੀ ਇੱਦਾਂ ਆਈ ਸੀ, ਇਹ ਵਾਲੀ ਹੀਰੋਇਨ ਵੀ, ਹਾਂਜੀ, ਇਹ ਵਾਲੀ ਹੀਰੋਇਨ ਵੀ ਇੱਦਾਂ ਆਈ ਸੀ, ਇੱਦਾਂ ਹੀ ਅੱਗੇ ਜਾਇਆ ਜਾ ਸਕਦਾ।
ਹੂੰ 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 ਡੇਟ ਦੇ ਆਫਰ ਆਉਂਦੇ।
ਸੋ ਇਹ ਤੁਹਾਨੂੰ ਮਿਲਣਾ, ਦੇਖੋ ਮੀਟਿੰਗ ਸਭ ਨਾਲ ਹੁੰਦੀਆਂ ਨੇ, ਪਰ ਤੁਸੀਂ ਚੂਜ਼ ਕਰਨਾ ਹੈ ਕਿ ਤੁਸੀਂ ਉਹਨਾਂ ਦਾ ਜਿਹੜਾ ਆਫਰ ਹੈ ਉਹਨੂੰ ਐਕਸੈਪਟ ਕਰਨਾ ਹੈ ਕਿ ਨਹੀਂ ਕਰਨਾ।
ਹੂੰ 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 ਮਤਲਬ ਰਸਤਾ ਤੁਸੀਂ ਆਪ ਚੁਣਨਾ, ਤੁਹਾਡੇ ਤੱਕ ਪਹੁੰਚ ਸਾਰੀ ਹੋਏਗੀ।
ਬਿਲਕੁਲ।
ਤੇ ਕੁੜੀਆਂ ਵਾਸਤੇ ਤੁਸੀਂ ਸਟਰਗਲ ਕੀਤਾ, ਸ਼ੁਰੂਆਤ ਕਿੱਥੋਂ ਫਿਰ ਹੋਈ ਸੀ ਜਦੋਂ ਤੁਸੀਂ ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਪੈਰ ਰੱਖਿਆ ਤਾਂ ਉਸ ਤੋਂ ਬਾਅਦ ਹੁਣ ਤੁਸੀਂ ਫਿਲਮ ਤੱਕ ਦਾ ਸਫ਼ਰ ਸ਼ੁਰੂ ਹੋਇਆ?
ਅ ਗਾਣੇ ਤਾਂ ਦੇਖੋ ਮੈਂ ਕਾਫੀ ਕਰ ਲਏ ਸੀਗੇ, ਪਰ ਹਾਈਲਾਈਟ ਗਾਣਾ ਜਿਹੜਾ ਸੀਗਾ ਮੇਰਾ ਦੋ ਹਜ਼ਾਰ ਅਠਾਰਾਂ 'ਚ ਐਕਸਪਰਟ ਜੱਟ ਗਾਣਾ ਸੀਗਾ, ਉਹ ਕਰਦੀ ਹਾਂ ਫੋਲੋ ਗੱਡੀਆਂ ਨੇ ਸਾਰੀਆਂ, ਉਸ ਗਾਣੇ ਤੋਂ ਮੈਂ ਹਾਈਲਾਈਟ ਹੋਈ ਸੀਗੀ।
ਹੂੰ ਹੂੰ
ਤੇ ਅਦਰਵਾਈਜ਼ ਉਹਦਾ ਉਸ ਤੋਂ ਪਹਿਲਾਂ ਵੀ ਮੈਂ ਗਾਣੇ ਕਰ ਚੁੱਕੀ ਸੀਗੀ, ਪਰ ਹਾਈਲਾਈਟ ਉਹ ਗਾਣਾ ਜਿੱਦਾਂ ਹੋਇਆ, ਫਿਰ ਹੌਲੀ ਹੌਲੀ ਸਫ਼ਰ ਚੱਲਦਾ ਗਿਆ।
ਹੂੰ ਹੂੰ ਮਤਲਬ ਰਾਵੀ ਫਿਰ ਗਾ ਉਸ ਸਮੇਂ ਤਾਂ ਬਹੁਤ ਗੱਡੀਆਂ 'ਚ, ਵਿਆਹਾਂ ਸ਼ਾਦੀਆਂ 'ਚ ਵੱਜਿਆ ਪੂਰਾ ਗਾਣਾ ਸੀ, ਕਹੀਏ ਜਿੱਥੇ ਵੇਖੇ ਤਾਂ ਉਹੀ ਗਾਣੇ ਚੱਲਦਾ ਸੀ।
<laughs> ਬਿਲਕੁਲ ਬਿਲਕੁਲ, ਉਸ ਗਾਣੇ ਨੇ ਮੈਨੂੰ ਗਾਣੇ ਨੇ ਮੈਨੂੰ ਐਜ਼ ਆ ਮਤਲਬ ਉਸ ਟਾਈਮ ਤੇ ਨਾ ਗਾਣਿਆਂ ਦੇ ਨਾਮ ਦਾ ਬੜਾ ਚੱਕਰ ਹੁੰਦਾ ਸੀ ਕਿ ਮਾਡਲ ਦਾ ਨਾਮ ਹੋਣਾ ਚਾਹੀਦਾ, ਤੇ ਮੇਰਾ ਨਾ YouTube ਤੇ ਨਾਮ ਨਹੀਂ ਸੀ ਉਸ ਗਾਣੇ 'ਚ, ਕਿਸੇ ਕਾਰਨਾਂ ਕਰਕੇ ਨਾਮ ਨਹੀਂ ਐਡ ਕੀਤਾ ਉਹਨਾਂ ਨੇ ਮੇਰਾ ਗਾਣੇ 'ਚ, ਤੇ ਚਲੋ ਉਹਨਾਂ ਦੀ ਚੋਇਸ ਸੀਗੀ।
ਹੂੰ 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 ਅੱਛਾ ਜੀ। ਅੱਛਾ। ਹਾਂ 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 ਹੂੰ ਹੂੰ
ਪਰ ਉਹ ਬਾਈ ਚਾਂਸ ਪ੍ਰਮਾਤਮਾ ਦੀ ਮਿਹਰ ਦੇ ਨਾਲ ਅੱਜ ਤੁਸੀਂ ਉਸ ਤੋਂ ਬਾਅਦ ਜਦੋਂ ਮੈਨੂੰ ਉਸ ਚੀਜ਼ ਦਾ ਮੈਨੂੰ ਸਦਮਾ ਬਹੁਤ ਲੱਗਿਆ ਕਿ ਯਾਰ ਮਤਲਬ ਮੈਂ ਵੀ ਤਾਂ ਮਿਹਨਤ ਕੀਤੀ ਸੀ।
ਹੂੰ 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 ਪਰ ਤੁਹਾਨੂੰ ਪਤਾ ਨਹੀਂ ਸੀ ਉਸ ਚੀਜ਼ ਦਾ, ਮਤਲਬ ਤਾਂ ਕਈ ਵਾਰ ਆਈਡੀਆ ਵੀ ਨਹੀਂ ਹੁੰਦਾ ਇਸ ਚੀਜ਼ ਬਾਰੇ।
ਨਹੀਂ, ਮੈਨੂੰ ਪਤਾ ਸੀਗਾ ਉਦੋਂ ਨਾ।
ਹੂੰ
ਐਕਚੁਅਲੀ ਕੀ ਸੀਗਾ, ਉਹਨਾਂ ਟਾਈਮਾਂ ਦੇ ਵਿੱਚ ਨਾ Instagram, Facebook, ਇਹ ਸਾਰੀਆਂ ਚੀਜ਼ਾਂ ਇੰਨੀਆਂ ਹਾਈਲਾਈਟਡ ਨਹੀਂ ਸੀਗੀਆਂ, ਤੇ YouTube ਇੱਕ ਇੱਦਾਂ ਦਾ ਪਲੇਟਫਾਰਮ ਸੀ ਜਿੱਥੇ ਜਦੋਂ ਤੁਹਾਡਾ ਨਾਮ ਪੈਂਦਾ ਸੀ ਨਾ, ਉਹ ਤੁਹਾਡੀ ਇੱਕ ਪ੍ਰੋਫਾਈਲ 'ਚ ਕਾਊਂਟ ਹੁੰਦਾ ਸੀ ਕਿ ਇਹ ਕੁੜੀ ਦਾ ਨਾਮ ਇੱਥੇ ਹੈ, ਜਿੰਨੇ ਵੀ ਤੁਹਾਨੂੰ ਕਿਸੇ ਨੇ ਸਰਚ ਕਰਨਾ ਤਾਂ ਉਹ ਉੱਥੇ ਹੈ ਨਾ।
ਹੂੰ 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 ਸਰਚਿੰਗ ਤੇ ਚਲਾ ਜਾਂਦਾ। ਹੂੰ
ਤਾਂ ਉਹ ਮੈਨੂੰ ਦੁੱਖ ਬੜਾ ਲੱਗਿਆ ਸੀ ਉਸ ਟਾਈਮ ਤੇ, ਯਾਰ ਮੇਰਾ ਨਾਮ ਨਹੀਂ ਹੈ, ਮੈਂ ਕੰਮ ਕੀਤਾ ਹੈ ਨਾ।
ਹੂੰ ਹੂੰ ਹੂੰ
ਤਾਂ ਮੈਂ ਅਪਸੈਟ ਵੀ ਰਹੀ ਉਹਨਾਂ ਟਾਈਮਾਂ ਦੇ ਵਿੱਚ, ਤੇ ਪਰ ਪਰਮਾਤਮਾ ਦੀ ਮਿਹਰ ਨਾਲ ਉਸ ਤੋਂ ਬਾਅਦ ਜਦੋਂ ਵੀ ਕੋਈ ਉਸ ਗਾਣੇ ਨੂੰ ਸਰਚ ਕਰਦਾ ਸੀ, ਮਾਡਲ ਆਫ ਐਕਸਪਰਟ ਜੱਟ Song, ਤੇ ਉਹ ਮੇਰਾ ਨਾਮ ਆਉਂਦਾ ਸੀ ਉੱਥੇ।
ਹੂੰ ਹੂੰ ਹੂੰ
ਸੋ ਮਤਲਬ ਬੜਾ ਵਧੀਆ ਲੱਗਿਆ। ਉਹ ਸਟਾਰਟਿੰਗ ਫੇਜ਼ ਮੇਰਾ ਥੋੜਾ ਜਿਹਾ ਸੀਗਾ ਉਸ ਟਾਈਮ, ਤੇ ਹੁਣ ਠੀਕ ਹੈ।
ਨਹੀਂ, ਉਹ ਤੁਹਾਡੀ ਲੁੱਕ ਅੱਜ ਵੀ ਮਤਲਬ ਅਸੀਂ ਚਲੋ ਥੋੜਾ ਇਮੇਜਿਨ ਕਰੀਏ ਤਾਂ ਯਾਦ ਹੈਗੀ ਲੁੱਕ, ਮਤਲਬ ਥੋੜੀ ਥੋੜੀ ਹੈਲਦੀ ਸੀ, ਮਤਲਬ ਉਸ ਸਮੇਂ ਇੱਕ ਅ, ਅੱਜ ਮਤਲਬ ਇਸ
ਮੇਰੇ ਵਾਲ ਬਹੁਤ ਲੰਬੇ ਸੀਗੇ ਤੇ ਦੋ ਕੁ ਸਾਲ ਪਹਿਲਾਂ ਹੀ ਮੈਂ ਵਾਲ ਜਿੱਦਾਂ ਆਪਣੇ ਛੋਟੇ ਕਰਾਏ।
ਅੱਛਾ। ਹੂੰ ਹੂੰ ਹੂੰ
ਉਹ ਵਾਲ ਉਹਦੇ 'ਚ ਤੁਸੀਂ ਗਾਣੇ 'ਚ ਦੇਖਿਓ, ਵਾਲ ਵੀ ਬਹੁਤ ਜ਼ਿਆਦਾ ਲੰਬੇ ਸੀਗੇ ਮੇਰੇ।
ਹੂੰ। ਤੇ ਹੁਣ ਇਸ ਫਿਲਮ ਦਾ ਤੁਸੀਂ ਹਿੱਸਾ ਬਣੇ ਹੋ ਤੇ ਫਿਲਮ ਦਾ ਕਿਵੇਂ ਲੱਗਿਆ? ਇਸ ਫਿਲਮ ਦੇ ਸੀਨੀਅਰ ਐਕਟਰ ਵੀ ਨਾਲ ਹੈਗੇ ਸੀ ਤਾਂ ਕੀ ਮਹਿਸੂਸ ਹੋਇਆ?
ਬਹੁਤ ਵਧੀਆ। ਦੇਖੋ, ਇਹ ਹੰਡੇ ਹੋਏ ਇਸ ਇੰਡਸਟਰੀ ਦੇ ਆਰਟਿਸਟ ਨੇ ਜਿਹੜੇ ਬਹੁਤ ਪੁਰਾਣੇ ਲੱਗੇ ਹੋਏ ਨੇ, ਸੋ ਇਹਨਾਂ ਨਾਲ ਕੰਮ ਕਰਨਾ ਮੇਰੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਹੀ ਕਹਿ ਲਓ, ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਬਹੁਤ ਸੋਹਣਾ ਕੰਮ ਸੀ ਸਾਰਾ।
ਅਹ ਜਿਹੜੀ ਮਤਲਬ ਹੁਣ ਇਹ ਹੈਗਾ ਕਿ ਰਾਵੀ ਨੂੰ ਹੁਣ ਫਿਲਮਾਂ ਦੇ ਵਿੱਚ ਐਂਟਰੀ ਤੋਂ ਬਾਅਦ, ਇਸ ਫਿਲਮ ਤੋਂ ਬਾਅਦ ਅੱਗੇ ਅੱਗੇ ਐਂਟਰੀਆਂ ਮਿਲਦੀਆਂ ਜਾਣਗੀਆਂ, ਇਸ ਚੀਜ਼ ਨੂੰ ਹੁਣ ਹੈਗਾ ਹੌਸਲਾ?
ਹਾਂਜੀ ਹਾਂਜੀ ਅੱਗੇ ਮੈਂ ਇੱਕ ਦੋ ਪ੍ਰੋਜੈਕਟ ਹੋਰ ਕਰ ਚੁੱਕੀ ਹਾਂ, ਮੈਂ ਅਜੇ ਰਿਵੀਲ ਨਹੀਂ ਕਰੂੰਗੀ।
ਹੂੰ ਹੂੰ।
ਅੱਛੇ ਪ੍ਰੋਜੈਕਟ ਕੀਤੇ ਨੇ ਮੈਂ ਉਹ, ਤੇ ਹੋਪਫੁਲੀ ਇਹਦੀ ਰਿਲੀਜ਼ਿੰਗ ਤੋਂ ਬਾਅਦ ਉਹ ਵੀ ਆਉਣ ਵਾਲੇ ਟਾਈਮ 'ਚ ਛੇਤੀ ਰਿਲੀਜ਼ ਹੋਣਗੇ।
ਪਰਿਵਾਰ 'ਚ ਕਿਹਨੂੰ ਸਭ ਤੋਂ ਜ਼ਿਆਦਾ ਖੁਸ਼ੀ ਮਿਲਦੀ ਹੈ ਜਦੋਂ ਰਾਵੀ ਜਾਂ ਰਾਵੀ ਇਸ ਤਰੱਕੀਆਂ ਦੇ ਰਾਹ ਤੇ ਹੁੰਦੀ ਹੈ?
ਪਰਿਵਾਰ ਮੇਰਾ ਬਹੁਤ ਵੱਡਾ ਪਰਿਵਾਰ ਹੈ ਹੀ ਨਹੀਂ, ਮੇਰੀ ਜ਼ਿੰਦਗੀ 'ਚ ਸਿਰਫ ਮੇਰੀ ਮਦਰ ਹੈ ਤੇ ਉਹੀ ਮੇਰਾ ਇੱਕ ਸਪੋਰਟ ਸਿਸਟਮ ਨੇ, ਤੇ ਓਬਵੀਅਸਲੀ ਉਹ ਬੜੇ ਖੁਸ਼ ਹੁੰਦੇ ਨੇ, ਕੋਈ ਗਾਣਾ ਹੋਵੇ, ਫਿਲਮ ਹੋਵੇ, ਉਹ ਬਹੁਤ ਖੁਸ਼ ਹੁੰਦੇ ਨੇ।
ਅੱਛਾ। ਅੱਛਾ। ਹੂੰ। ਅੱਛਾ, ਮਾਤਾ ਦਾ ਇਹ ਇਕਲੌਤਾ ਜਿਵੇਂ ਕਹਿੰਦੇ ਤੁਸੀਂ ਹੈਗੇ, ਮਤਲਬ ਤੇ ਉਹ ਤੁਸੀਂ ਉਹਨਾਂ ਦੇ ਉਹੀ ਤੁਹਾਨੂੰ ਸਪੋਰਟ ਕਰਦੇ ਨੇ।
ਬਿਲਕੁਲ ਬਿਲਕੁਲ, ਇੱਕ ਉਹ ਮੇਰਾ ਸਹਾਰਾ ਨੇ ਤੇ ਮੈਂ ਉਹਨਾਂ ਦਾ ਸਹਾਰਾ ਹਾਂ।
ਤੇ ਜਦੋਂ ਤੁਸੀਂ ਇਸ ਕਮ- ਮਤਲਬ ਚਲੋ ਕਮਾਈ ਬਹੁਤ ਜ਼ਰੂਰੀ ਹੈਗੀ ਜ਼ਿੰਦਗੀ ਦੇ ਵਿੱਚ, ਮਾਂ ਜਦੋਂ ਮਾਂ ਵਾਸਤੇ ਪੁੱਤ ਜਾਂ ਕੁੜੀ ਕਮਾਈ ਲੈ ਕੇ ਆਉਂਦੀ ਤਾਂ ਬੜੀ ਖੁਸ਼ੀ ਮਿਲਦੀ ਹੈ, ਤਾਂ ਫਿਰ ਜਦੋਂ ਤੁਸੀਂ ਹੁਣ ਕਮਾ ਰਹੇ ਹੋ ਤਾਂ ਮਾਤਾ ਨੂੰ ਕਿੰਨੀ ਕੁ ਖੁਸ਼ੀ ਮਿਲਦੀ ਹੈ ਇਸ ਚੀਜ਼ ਨੂੰ?
ਉਹਨਾਂ ਨੂੰ ਪਤਾ ਹੀ ਹੈ ਕਿ ਸਾਰੀਆਂ ਜ਼ਿੰਮੇਵਾਰੀਆਂ ਮੈਂ ਦੇਖਦੀ ਰਹੀ ਹਾਂ ਪਹਿਲਾਂ।
ਹੂੰ
ਚਲੋ ਖੈਰ ਉਹਨਾਂ ਨੇ ਵੀ, ਮੈਂ ਬਹੁਤ ਛੋਟੀ ਸੀ ਜਦੋਂ ਮੇਰੇ ਫਾਦਰ ਐਕਸਪਾਇਰ ਹੋ ਗਏ ਸੀ।
ਹੂੰ ਹੂੰ ਹੂੰ
ਮੈਂ ਦੋ ਹਜ਼ਾਰ ਦੋ 'ਚ ਮੇਰੇ ਫਾਦਰ ਐਕਸਪਾਇਰ ਹੋਏ ਸੀ, ਉਹ ਆਪ ਇਕੱਤੀ ਬੱਤੀ ਸਾਲ ਦੀ ਉਮਰ ਦੇ ਸੀਗੇ ਉਦੋਂ, ਤੇ ਉਹਨਾਂ ਨੇ ਵੀ ਬੜਾ ਦੁੱਖ ਹੰਢਾਇਆ ਆਪਣੇ ਬੱਚੇ ਪਾਲਣ ਲਈ।
ਹੂੰ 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 ਹੂੰ
ਤੇ ਹੁਣ ਮੈਨੂੰ ਲੱਗਦਾ ਕਿ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਜਿਹੜੀ ਆਪਦੀ ਜਵਾਨੀ ਆ ਉਹਨਾਂ ਦਾ ਬੁਢਾਪਾ ਕੰਫਰਟੇਬਲ ਕਰਨ ਚ ਲਾਵਾਂ।
ਹੂੰ। ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦੀਆਂ ਕੁੜੀਆਂ ਨੂੰ, ਮਤਲਬ ਸ਼ੌਂਕ ਰੱਖਦੇ ਨੇ, ਆਉਣਾ ਚਾਹੁੰਦੇ ਇੰਡਸਟਰੀ ਦੇ ਵਿੱਚ, ਪਰ ਕੀ ਇੱਕ ਸੱਚ ਕੀ ਹੈ ਤੇ ਇੰਡਸਟਰੀ ਦੇ ਪਿੱਛੇ ਮਿਹਨਤ ਕਿੰਨੀ ਕੁ ਤੁਹਾਨੂੰ ਕਰਨੀ ਚਾਹੀਦੀ ਪਹਿਲੇ?
ਮੈਨੂੰ ਲੱਗਦਾ ਕਿ ਕਿਸੇ ਵੀ ਚੀਜ਼ ਨੂੰ ਨਾ ਆਪਣਾ ਉਹ ਨਾ ਬਣਾ ਲਓ, ਇੱਕ ਭੂਤ ਸਵਾਰ ਜਿਹੜਾ ਕਹਿੰਦੇ ਨਾ, ਉਸ ਚੀਜ਼ ਨੂੰ ਨਾ ਬਣਾਓ।
ਹੂੰ
ਜ਼ਰੂਰ ਆਓ ਇੰਡਸਟਰੀ 'ਚ, ਮੈਂ ਨਹੀਂ ਕਹਿੰਦੀ ਇਸ ਇੰਡਸਟਰੀ 'ਚ, ਕਿਸੇ 'ਚ ਵੀ ਤੁਸੀਂ ਜਾਣਾ ਚਾਹੁੰਦੇ ਹੋ ਜ਼ਰੂਰ ਜਾਓ, ਪਰ ਇੱਕ ਸਬਰ ਦੇ ਨਾਲ ਜਾਓ।
ਹੂੰ ਹੂੰ
ਸਬਰ ਬਹੁਤ ਜ਼ਰੂਰੀ ਹੈ। ਸ਼ਾਰਟਕਟ ਤੁਹਾਨੂੰ ਰਾਤੋਂ ਰਾਤ ਸੁਪਨੇ ਤਾਂ ਬਹੁਤ ਵੱਡੇ ਦਿਖਾ ਸਕਦੀ ਹੈ, ਪਰ ਇਹ ਪਰਮਾਨੈਂਟ ਚੀਜ਼ ਨਹੀਂ ਹੈ, ਇਹ ਤੁਹਾਨੂੰ ਕਦੇ ਵੀ ਬਰਬਾਦ ਕਰਕੇ ਖਤਮ ਕਰ ਸਕਦੀ ਹੈ।
ਹੂੰ ਹੂੰ
ਦੂਜਾ ਮੈਨੂੰ ਨਵੀਂ ਜਨਰੇਸ਼ਨ ਲਈ ਮੇਰਾ ਇਹੀ ਮੈਸੇਜ ਹੈ ਕਿ ਸ਼ੋਸ਼ੇਬਾਜ਼ੀਆਂ 'ਚ ਨਾ ਜਾਓ ਕਿ ਕੋਈ ਦਿਖਾ ਰਿਹਾ ਕਿੱਦਾਂ ਦਿਖਾ ਰਿਹਾ, ਉਹਨਾਂ ਨੂੰ ਫੋਲੋ ਨਾ ਕਰੋ।
ਹੂੰ ਹੂੰ
ਨਸ਼ਿਆਂ ਨੂੰ ਥੋੜ੍ਹਾ ਜਿਹਾ ਉਹ ਕਰੋ। ਅੱਜ ਕੱਲ੍ਹ ਭੰਗ, ਸੂਟਾ, ਇੱਦਾਂ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਅੱਗੇ ਆ ਰਹੀਆਂ ਨੇ, ਸਪੈਸ਼ਲੀ ਕੁੜੀਆਂ ਹੀ ਮੈਨੂੰ ਲੱਗਦਾ ਹਾਈਲਾਈਟ ਹੋ ਰਹੀਆਂ ਨੇ ਜ਼ਿਆਦਾ।
ਹੂੰ ਮ- ਮਤਲਬ ਕੁੜੀਆਂ ਵੀ ਅੱਗੇ ਆ ਰਹੀਆਂ ਨੇ, ਮਤਲਬ ਉਹ ਚੀਜ਼ਾਂ ਨੂੰ। ਹੂੰ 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 ਹੂੰ
ਸੋ ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਥੋੜ੍ਹਾ ਬਹੁਤ ਇਹ ਸੋਚੋ ਕਿ ਸਾਡੇ ਚਲੋ ਮਾਂ ਪਿਓ ਦਾ ਇੱਕ ਅਹਿਸਾਨ ਤਾਂ ਨਹੀਂ ਹੈ ਕਿ ਉਹਨਾਂ ਨੇ ਸਾਨੂੰ ਜੰਮਿਆ, ਪਰ ਥੋੜ੍ਹਾ ਬਹੁਤ ਆਪਾਂ ਆਪਣੇ ਪੇਰੈਂਟਸ ਦਾ, ਉਹਨਾਂ ਦੀ ਇੱਜ਼ਤ ਦਾ ਧਿਆਨ ਰੱਖੀਏ।
ਹੂੰ ਮਤਲਬ ਰਾਵੀ ਨੇ ਮਹਿਸੂਸ ਹੁੰਦਾ ਜਦੋਂ ਇਹ ਕੁੜੀਆਂ ਇਹ ਜਿਹੀਆਂ ਕਰਦੀਆਂ ਨੇ ਜਾਂ ਕੁੜੀਆਂ ਬਹੁਤ ਸ਼ਾਰਟ ਰਸਤਿਆਂ ਦੇ ਵਿੱਚ ਅਸੀਂ ਦੇਖਦੇ ਹਾਂ, ਕੋਈ ਵਾਇਰਲ ਰੀਲਾਂ ਵੀ ਹੁੰਦੀਆਂ ਨੇ, ਉਹ ਚੀਜ਼ਾਂ ਮਤਲਬ ਨਹੀਂ ਕਰਨੀਆਂ ਚਾਹੀਦੀਆਂ।
ਨਹੀਂ, ਬਿਲਕੁਲ, ਮੈਨੂੰ ਲੱਗਦਾ ਇੱਕ ਦਾਇਰਾ ਜਿਹੜਾ ਹੁੰਦਾ ਨਾ, ਉਹ ਬਹੁਤ ਜ਼ਰੂਰੀ ਹੈ।
ਹੂੰ ਹੂੰ
ਸੋ ਉਸ ਦਾਇਰੇ ਨੂੰ ਬਣਾ ਕੇ ਰੱਖੋ, ਆਪਦੇ ਆਪ ਲਈ ਵੀ ਤੇ ਆਪਦੇ ਮਾਂ ਪਿਓ ਲਈ ਵੀ।
ਮਤਲਬ ਇਹ ਸਮਝੋ ਵੀ ਅਸੀਂ ਕੁੜੀਆਂ ਹੈਗੇ ਵੀ ਚਲੋ ਅਸੀਂ ਮੁੰਡਿਆਂ ਨੂੰ ਟਾਰਗੇਟ ਨਹੀਂ ਕਰਨਾ, ਪਰ ਅਸੀਂ ਇਹ ਸਮਝੀਏ ਕਿ ਅਸੀਂ ਕੁੜੀ ਹੈਗੇ ਆ।
ਬਿਲਕੁਲ ਬਿਲਕੁਲ, ਇਹ ਵੀ ਸਮਝੀਏ। ਔਰ ਆਹ ਮੇਨ ਸਪੈਸ਼ਲੀ ਜਿਹੜਾ ਅੱਜ ਕੱਲ੍ਹ ਸ਼ੋਅ ਆਫ ਦੇ ਚੱਕਰਾਂ 'ਚ ਨਸ਼ਾ ਪੱਤਾ, ਇਹ ਸਾਰੀਆਂ ਚੀਜ਼ਾਂ ਵਧੀਆਂ ਹੋਈਆਂ ਨੇ, ਮੈਂ ਉਹਨਾਂ ਤੇ ਕਹੂੰਗੀ ਕਿ ਥੋੜ੍ਹਾ ਜਿਹਾ ਕੰਟਰੋਲ ਕਰੋ।
ਹੂੰ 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 ਇੱਕ ਸੁਰੀਲੀ ਆਵਾਜ਼ 'ਚ ਕਹਿੰਦੇ ਗਾਣਾ ਬਹੁਤ ਸੋਹਣਾ ਗਾ ਲੈਂਦੇ ਹੋ, ਜੇਕਰ ਗਾਣਾ ਚਾਹੋ ਤਾਂ ਕੋਈ।
ਅੱਛਾ, ਮੈਂ ਬਹੁਤ ਮੈਂ ਪਹਿਲਾਂ ਵੀ ਦੱਸਦਾ, ਐਜ਼ ਅ ਸਿੰਗਰ ਮੈਂ ਚਾਰ ਪੰਜ ਗਾਣੇ ਕਰ ਲਏ ਨੇ, ਪਰ ਮੈਂ ਬਹੁਤ ਅੱਛੀ ਸਿੰਗਰ ਨਹੀਂ ਹਾਂ, ਮਾੜਾ ਮੋਟਾ ਰੋਟੀ ਪਾਣੀ ਲਈ ਗਾਉਂਦੀ ਰਹਿੰਦੀ ਹਾਂ।
ਹੂੰ ਹੂੰ
ਤੇ ਇੱਕ ਆਹ ਗਾਣਾ ਮੈਂ ਸਾਰੇ ਕਿਤੇ ਬਹੁਤ ਜ਼ਿਆਦਾ ਗਾਉਂਦੀ ਹਾਂ, ਮੇਰਾ ਤੇ ਨਹੀਂ ਹੈ ਪਰ ਸਾਰਿਆਂ ਦਾ ਹੀ ਫੇਵਰੇਟ ਹੈ।
ਹੂੰ ਹੂੰ ਨਹੀਂ, ਬਿਲਕੁਲ।
ਬੂਹੇ ਬਾਰੀਆਂ ਤੇ ਨਾਲੇ ਕੰਧਾਂ ਟੱਪ ਕੇ ਆਵਾਂਗੀ ਹਵਾ ਬਣ ਕੇ, ਬੂਹੇ ਬਾਰੀਆਂ ਹਾਏ ਬੂਹੇ ਬਾਰੀਆਂ, ਬਾਜੀ ਇਸ਼ਕੇ ਦੀ ਮੈਂ ਜਿੱਤ ਲਊਂਗੀ ਸੋਹਣਿਆ, ਬਾਜੀ ਇਸ਼ਕੇ ਦੀ ਮੈਂ ਜਿੱਤ ਲਊਂਗੀ ਸੋਹਣਿਆ, ਰੱਬ ਤੋਂ ਦੁਆ ਮੰਗ ਕੇ, ਬੂਹੇ ਬਾਰੀਆਂ ਹਾਏ ਬੂਹੇ ਬਾਰੀਆਂ।
ਬਹੁਤ ਸੋਹਣਾ ਗਾ ਲੈਂਦੇ ਤੁਸੀਂ, ਕਹਿੰਦੇ ਗਾਇਆ ਕਰੋ ਨਾਲ ਨਾਲ ਤੁਸੀਂ।
ਮੈਂ ਤੁਹਾਨੂੰ ਦੱਸਿਆ ਕਿ ਰੋਟੀ ਪਾਣੀ ਚੱਲਣਾ ਚਾਹੀਦਾ, ਜਿੱਥੋਂ ਮੌਕਾ ਮਿਲ ਜੇ ਬਸ।
ਹਾਂ ਹਾਂ ਬਿਲਕੁਲ, thank you so much ਜੀ।
Thank you so much ਜੀ, thank you so much.
ਸੋ ਸਾਡੇ ਨਾਲ ਬਹੁਤ ਵਧੀਆ ਆਰਟਿਸਟ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਬਹੁਤ ਮਿਹਨਤ ਨਾਲ ਕੀਤੀ ਹੈ ਤੇ ਅਸੀਂ ਚਾਹਾਂਗੇ ਕਿ ਇਹ ਦਿਨ ਦੁਗਣੀ ਰਾਤ ਚੁਗਣੀ ਤਰੱਕੀ ਕਰਨ। ਸਾਡੇ ਨਾਲ ਰਾਵੀ ਕੌਰ ਬੱਲ ਸੀ। ਅਹ ਸਵਾ- ਤੁਸੀਂ ਦੇਖ ਰਹੇ ਹੋ Daily Post Punjabi, camera person Daler ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।